ਕੋ ਪਿਛਲੇ ਕਈ ਦਿਨਾਂ ਤੋਂ ਮੈਨੂੰ ਸਾਡੇ ਲੌਂਗੋਵਾਲ ਦੇ ਸਾਥੀ ਕਹਿ ਰਹੇ ਸੀਗੇ ਕਿ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਔਰ ਖਾਸ ਤੌਰ ਤੇ ਅਕਾਲੀ ਟਕਸਾਲੀ ਪਰਿਵਾਰ ਨੇ ਜਿਹੜੇ ਕਿ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨੀ ਚਾਹੁੰਦੇ ਨੇ, ਤੇ ਅੱਜ ਉਹਨਾਂ ਤਕਰੀਬਨ ਸੱਤਰ ਪਚੱਤਰ ਪਰਿਵਾਰਾਂ ਦੀ ਸ਼ਮੂਲੀਅਤ ਹੈ ਜਿਹੜੀ, ਜਿਨ੍ਹਾਂ ਚੋਂ ਬਹੁਤ ਗਿਣਤੀ ਟਕਸਾਲੀ ਅਕਾਲੀ ਨੇ, ਉਹ ਛੱਡ ਕੇ ਅਕਾਲੀ ਦਲ ਨੂੰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੇ ਅੱਜ ਸ਼ਮੂਲੀਅਤ ਕੀਤੀ ਹੈ। ਸੋ ਮੈਂ ਉਹਨਾਂ ਸਾਰਿਆਂ ਹੀ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਵੀ ਕਰਦਾ ਔਰ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਮੂਲੀਅਤ ਕਰਨ ਤੇ ਉਹਨਾਂ ਨੂੰ ਜੀ ਆਇਆਂ ਵੀ ਆਖਦਾ।
ਕਿਮ ਕਿਵੇਂ ਦੇਖਦੇ ਹੋ ਕਿ ਪਿਛਲੇ ਦਿਨਾਂ 'ਚ ਜਿਹੜਾ ਬਰਾੜ ਪਰਿਵਾਰ ਛੱਡ ਕੇ ਗਿਆ ਸੀ, ਤਾਂ ਲੱਗਦਾ ਕਿ ਅੱਜ ਵੱਡਾ ਹੁੰਗਾਰਾ ਅ, ਮਿਲਿਆਗਾ?
ਦੇਖੋ, ਇਸ ਤਰ੍ਹਾਂ ਹੁੰਦਾ ਕਿ ਕਈ ਵਾਰੀ ਲੀਡਰਾਂ ਨੂੰ ਭੁਲੇਖਾ ਹੋ ਜਾਂਦਾ ਹੈ ਕਿ ਉਹ ਸਾਰਾ ਕੁਝ ਨੇ, ਜਦ ਕਿ ਸਾਰਾ ਕੁਝ ਲੋਕ ਹੁੰਦੇ ਨੇ। ਜਿਹਦੇ ਨਾਲ ਲੋਕ ਨੇ ਉਹੀ ਲੀਡਰ ਹੈ। ਬਰਾੜ ਪਰਿਵਾਰ ਮੇਰੇ ਲਈ ਸਤਿਕਾਰਯੋਗ ਪਹਿਲਾਂ ਵੀ ਸੀ, ਕੱਲ੍ਹ ਵੀ ਹੈ, ਕੱਲ੍ਹ ਵੀ ਸੀ, ਅੱਜ ਵੀ ਹੈ ਤੇ ਹਮੇਸ਼ਾ ਰਹੂਗਾ। ਪਰ ਸਵਾਲ ਇਹ ਹੈ ਕਿ ਜਦੋਂ ਲੋਕ ਵੱਡਾ ਕਰਦੇ ਹੋਣ, ਉਹਨਾਂ ਨੂੰ ਐਮਸੀ ਬਣਾਉਣ ਵਾਲੇ ਲੋਕ ਸੀਗੇ ਔਰ ਪ੍ਰਧਾਨ ਬਣਾਉਣ ਵਾਲੀ ਪਾਰਟੀ ਸੀਗੀ, ਸਾਰੇ ਐਮਸੀ ਸੀਗੇ। ਸੋ ਇਸ ਕਰਕੇ ਲੀਡਰ ਵੱਡੇ ਨਹੀਂ ਹੁੰਦੇ, ਵੱਡੇ ਹਮੇਸ਼ਾ ਲੋਕ ਹੁੰਦੇ ਨੇ। ਔਰ ਅੱਜ ਮੈਂ ਸਮਝਦਾ ਕਿ ਉਹਨਾਂ ਦੇ ਵਾਰਡ ਦੇ ਵਿੱਚੋਂ ਹੀ ਜਿਸ ਤਰੀਕੇ ਦੇ ਨਾਲ ਸੱਤਰ ਪਝੱਤਰ ਪਰਿਵਾਰਾਂ ਨੇ ਸ਼ਮੂਲੀਅਤ ਕੀਤੀ ਹੈ ਤੇ
ਡੇਢ ਸੌ ਪਰਿਵਾਰ ਆ ਜੀ ਲਗਭਗ ਲਗਭਗ ਡੇਢ ਸੌ ਜਣਾ ਸ਼ਾਮਲ ਹੋਇਆ, ਮਤਲਬ ਕਈ ਪਰਿਵਾਰਾਂ ਦੇ ਸਿੰਗਲ ਸਿੰਗਲ ਸ਼ਾਮਲ ਹੋਏ ਨੇ ਜੀ ਬੰਦੇ, ਪਰਿਵਾਰ ਡੇਢ ਸੌ ਆ।
ਹਾਂ ਤੋਂ ਤੋਂ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਵੀ ਕੰਮ ਚੱਲਣਾ ਹੈ, ਪਿੰਡੋਂ ਪਿੰਡੀ ਜਿਹੜਾ ਇਹ ਕੰਮ ਚੱਲੂਗਾ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕਰਨਗੇ।
ਸੁਖਬੀਰ ਬਾਦਲ ਕਹਿ ਰਹੇ ਵੀ ਵੱਡਾ ਹੁੰਗਾਰਾ ਮਿਲ ਗਿਆ ਸਾਨੂੰ ਜੀ ਇੱਥੋਂ ਲੌਂਗੋਵਾਲ ਤੋਂ ਜਦੋਂ ਹੁਣ ਸ਼ਾਮਲ ਹੋਏ ਨੇ ਪ੍ਰਧਾਨ ਜੀ।
ਦੇਖੋ, ਇਸ ਤਰ੍ਹਾਂ ਹੈ ਕਿ ਸੁਖਬੀਰ ਸਿੰਘ ਬਾਦਲ ਜੀ ਥੋੜ੍ਹੇ ਦਿਨ ਪਹਿਲਾਂ ਉਰੇ ਆਏ, ਉਹ ਆ ਕੇ ਚਲੋ ਕਿਸੇ ਨੂੰ ਸ਼ਾਮਲ ਕਰਾਉਣਾ ਨਾ ਸ਼ਾਮਲ ਕਰਾਉਣਾ ਉਹ ਤਾਂ ਹਰੇਕ ਪਾਰਟੀ ਦੇ ਪ੍ਰਧਾਨ ਦੀ ਆਪਦੀ ਮਰਜ਼ੀ ਹੈ, ਪਰ ਜੇ ਮੈਂ ਉਹਨਾਂ ਨੂੰ ਕਹੂੰਗਾ ਕਿ ਅੱਜ ਅਕਾਲੀ ਦਲ ਦਾ ਹਾਲ ਇਹ ਹੈ ਕਿ ਉਹ ਅਕਾਲੀ ਦਲ ਨਹੀਂ, ਉਹ ਖਾਲੀ ਦਲ ਬਣਿਆ ਪਿਆ। ਉਹਨਾਂ ਕੋਲੇ ਪੁਰਾਣੇ ਟਕਸਾਲੀ ਇੱਕ ਬੰਦਾ ਨਹੀਂ ਹੈਗਾ ਅਕਾਲੀ ਦਲ ਦੇ ਵਿੱਚ। ਅੱਜ ਇੱਕ ਮਿਊਨਿਸਪਲ ਕਮੇਟੀ ਦੇ ਪ੍ਰਧਾਨਗੀ ਦੇ ਨਾਲ ਜੇ ਅਕਾਲੀ ਦਲ ਮਜ਼ਬੂਤ ਹੋ ਗਿਆ ਤੇ ਇਹੋ ਜਿਹੀ ਮਜ਼ਬੂਤੀ ਉਹਨਾਂ ਨੂੰ ਮੁਬਾਰਕ ਹੋਵੇ। ਮੇਰਾ ਸਵਾਲ ਕਿਸੇ ਦੇ ਜਾਣ ਜਾਂ ਆਉਣ ਦਾ ਨਹੀਂ ਹੈਗਾ ਵੀ ਕਿਹੜਾ ਕਿਹੜੀ ਪਾਰਟੀ 'ਚ ਜਾਂਦਾ, ਕਿਹੜਾ ਕਿਹੜੀ 'ਚ ਰਹਿੰਦਾ ਜਾਂ ਨਿਕਲਦਾ। ਮੇਰਾ ਕੰਸਰਨ ਉਸ ਦਿਨ ਦਾ ਹੀ ਇਹ ਸੀਗਾ ਵੀ ਉਹ ਸ਼੍ਰੋਮਣੀ ਅਕਾਲੀ ਦਲ ਤੇ ਉਸ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਇੱਥੇ ਆ ਕੇ ਮੈਨੂੰ, ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ ਤਾਂ ਗਾਲਾਂ ਕੱਢ ਗਏ, ਪਰ ਫਿੱਟ ਲਾਹਨਤ ਸਾ ਸੁਖਬੀਰ ਸਿੰਘ ਬਾਦਲ ਦੀ ਸੋਚ ਤੇ ਕਿ ਇੱਥੇ ਆ ਕੇ ਲੌਂਗੋਵਾਲ ਬਵੰਜਾ ਸ਼ਹੀਦਾਂ ਦੀ ਧਰਤੀ ਹੈ, ਭਾਈ ਸਤੀਦਾਸ, ਭਾਈ ਮਤੀਦਾਸ, ਭਾਈ ਦਿਆਲਾ ਜੀ ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਸ਼ਹਾਦਤ ਦਿੱਤੀ, ਉਹਨਾਂ ਦਾ ਨਾਂ ਤੱਕ ਨਹੀਂ ਲਿਆ ਹੈਗਾ। ਨਤਮਸਤਕ ਹੋਣ ਦੇ ਲਈ ਕਿਸੇ ਗੁਰੂ ਘਰ ਤੱਕ ਹੀ ਜਾਣਾ ਸੀਗਾ, ਨਾ ਸਰਦਾਰ ਹਰਚੰਦ ਸਿੰਘ ਲੌਂਗੋਵਾਲ ਦਾ ਨਾਮ ਲਿਆ, ਨਾ ਕੋਈ ਡਿਵੈਲਪਮੈਂਟ ਦੇ ਕੰਮ ਦੀ ਗੱਲ ਕੀਤੀ ਕਿ ਉਹਨਾਂ ਦੇ ਦਸ ਸਾਲ ਦੇ ਰਾਜ ਭਾਗ ਦੇ ਵਿੱਚ ਅਕਾਲੀ ਦਲ ਨੇ ਕੀ ਡਿਵੈਲਪਮੈਂਟ ਕੀਤੀ, ਨਾ ਕੋਈ ਡਿਵੈਲਪਮੈਂਟ ਦੀ ਗੱਲ, ਨਾ ਸਾਡੇ ਮਹਾਨ ਯੋਧਿਆਂ ਦੀ ਇਸ ਪਵਿੱਤਰ ਧਰਤੀ ਨੂੰ ਨਤਮਸਤਕ, ਕੱਲੀਆਂ ਗਾਲਾਂ ਕੱਢ ਕੇ ਸਾਨੂੰ ਉਹ ਤੁਰਦੇ ਬਣੇ। ਸੋ ਇਹੋ ਜਿਹੀ ਸੋਚ, ਹਲਕੀ ਹੋਚੀ ਸੋਚ ਉਹਨਾਂ ਨੂੰ ਮੁਬਾਰਕ। ਲੋਕਾਂ ਲੋਕਾਂ ਦੇ ਵਿੱਚ ਰੱਬ ਵਸਦਾ ਹੁੰਦਾ ਤੇ ਅੱਜ ਇੰਨੀ ਵੱਡੀ ਸੰਗਤ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਸ਼ਮੂਲੀਅਤ ਕੀਤੀ, ਮੈਂ ਇਹਨਾਂ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਇਸੇ ਕਰਕੇ ਮੈਂ ਸਟੇਜ ਤੋਂ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ, ਤੁਸੀਂ ਗੁਰੂਆਂ ਨੂੰ ਛੱਡ ਗਏ, ਤੁਸੀਂ ਪੰਥ ਨੂੰ ਛੱਡ ਗਏ, ਤੁਸੀਂ ਲੋਕਾਂ ਦੇ ਡਿਵੈਲਪਮੈਂਟ ਦੇ ਕੰਮਾਂ ਨੂੰ ਛੱਡ ਗਏ, ਤੁਸੀਂ ਆਪਦੇ ਸਾਰੇ ਪੁਰਾਣੇ ਸਾਥੀਆਂ ਨੂੰ ਛੱਡ ਗਏ। ਇਸੇ ਕਰਕੇ ਤੁਸੀਂ ਅੱਜ ਇੱਕ ਐਮਪੀ ਤੇ ਇੱਕ ਐਮਐਲਏ ਦੀ ਪਾਰਟੀ ਦੇ ਪ੍ਰਧਾਨ ਹੋ। ਮੈਂ ਆਪਦੇ ਬੰਦਿਆਂ ਨੂੰ ਕਦੇ, ਜਿਹਨੇ ਚਾਹੇ ਇੱਕ ਦਿਨ ਵੀ ਮੇਰੇ ਨਾਲ ਲਾਇਆ ਹੋਵੇ, ਮੈਂ ਉਹਨਾਂ ਨੂੰ ਕਦੇ ਛੱਡਦਾ ਨਹੀਂ ਹੈਗਾ। ਉਹਨਾਂ ਦੇ ਲਈ ਹਮੇਸ਼ਾ ਮੇਰੇ ਮਨ 'ਚ ਸਤਿਕਾਰ ਰਹਿੰਦਾ। ਤੇ ਇਸੇ ਕਰਕੇ ਅੱਜ ਲੋਕਾਂ ਦੀ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਔਰ ਮੇਰੀ ਲੀਡਰਸ਼ਿਪ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਮਾਨ ਸਾਹਿਬ ਹੋਣਾ ਦੇ ਆਸ਼ੀਰਵਾਦ ਸਦਕਾ ਮੈਂ ਛਿਆਨਵੇਂ ਐਮਐਲਏ ਤੇ ਦਸ ਐਮਪੀ ਵਾਲੀ ਪਾਰਟੀ ਦਾ ਪੰਜਾਬ ਪ੍ਰਧਾਨ ਆ। ਸੋ ਇਸ ਕਰਕੇ ਮੈਂ ਉਹਨਾਂ ਨੂੰ ਕਹੂੰਗਾ ਕਿ ਇਕੱਲੀਆਂ ਗਾਲਾਂ ਕੱਢਣ ਦੀ ਰਾਜਨੀਤੀ ਹੈ ਜਿਹੜੀ ਸੁਖਬੀਰ ਬਾਦਲ ਨੂੰ ਛੱਡ ਦੇਣੀ ਚਾਹੀਦੀ ਹੈ। ਲੋਕਾਂ ਦੇ ਦੇ ਸੈਂਟੀਮੈਂਟਸ ਮੁਤਾਬਕ ਔਰ ਡਿਵੈਲਪਮੈਂਟ ਦੇ ਕੰਮਾਂ ਦੀ ਗੱਲ ਕਰਨ ਤਾਂ ਸ਼ਾਇਦ ਹੋ ਸਕਦਾ ਹੈ ਕਿਤੇ ਮਰੇ ਪਏ ਅਕਾਲੀ ਦਲ ਦੇ ਵਿੱਚ ਦੁਬਾਰਾ ਸਾਹ ਪੈ ਜੇ।
ਅਮਨ ਜੀ, ਜਿਵੇਂ ਤੁਸੀਂ ਸਟੇਜ ਤੋਂ ਸੰਕੇਤ ਦਿੱਤੇ ਨੇ ਵੀ ਆਉਣ ਵਾਲੀ ਕਮੇਟੀਆਂ ਇਹ ਚੋਣਾਂ ਲਈ ਤੁਸੀਂ ਤਿਆਰ ਰਹੋ, ਕੀ ਇਸ਼ਾਰਾ ਮਿਲ ਰਿਹਾ ਵੀ ਜਲਦੀ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ? ਜਿਵੇਂ ਵਾਰਡਬੰਦੀ ਦਾ ਕੋਈ ਕੋਰਟ ਦੇ ਵਿੱਚ ਮਸਲਾ ਜਾਂ ਜਾਂ
ਦੇਖੋ, ਇਸ ਤਰ੍ਹਾਂ ਇਸ ਨਹੀਂ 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 ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ ਜੀ। ਸਰਕਾਰ ਨੇ, ਮਹਿਕਮੇ ਨੇ, ਲੋਕਲ ਬਾਡੀਜ਼ ਡਿਪਾਰਟਮੈਂਟ ਨੇ ਆਪਦਾ ਕੰਮ ਕਰਕੇ ਇਲੈਕਸ਼ਨ ਕਮਿਸ਼ਨ, ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੁੰਦਾ, ਉਹਨੂੰ ਇੰਟੀਮੇਟ ਕਰ ਦੇਣਾ ਹੁੰਦਾ। ਹੁਣ ਉਹ ਡੇਟ ਜਿਹੜੀ ਫਿਕਸ ਕਰਨੀ ਹੈ, ਉਹ ਤਾਂ ਸਟੇਟ ਇਲੈਕਸ਼ਨ ਕਮਿਸ਼ਨ ਦਾ ਕੰਮ ਹੈ ਜੀ। ਉਹ 'ਚ ਮੈਂ ਜਲਦੀ ਪਿੱਛੋਂ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਮੈਂ ਤਾਂ ਆਪਦੇ, ਦੇਖੋ, ਇਲੈਕਸ਼ਨ ਦੀ ਕਾਹਦੀ ਤਿਆਰੀ ਹੁੰਦੀ ਹੈ ਜੀ? ਕਿ ਭਾਈ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜੋ, ਲੋਕਾਂ ਦੇ ਜਿੰਨੇ ਕੰਮ ਨੇ ਉਹ ਚਾਹੇ ਸਿਆਸੀ ਤੌਰ ਤੇ ਕਰਾਉਣੇ ਨੇ, ਚਾਹੇ ਪ੍ਰਬੰਧਕੀ ਤੌਰ ਤੇ ਕਰਾਉਣੇ ਨੇ, ਅਫਸਰਾਂ ਤੋਂ ਕਰਾਉਣੇ ਨੇ, ਉਹ ਰਲ ਮਿਲ ਕੇ ਅੱਗੇ ਲਾ ਕੇ ਕਰਾਓ, ਆਹੀ ਕੰਮ ਨੇ। ਜੇ ਇਹ ਕੰਮ ਲੋਕ ਕੰਮ ਕਰੀ ਜਾਣਗੇ, ਲੋਕ ਸਿਰ ਮੱਥੇ ਬਿਠਾ ਲੈਣਗੇ। ਜੇ ਨਹੀਂ ਕੋਈ ਕੰਮ ਕਰੂਗਾ ਤੇ ਲੋਕਾਂ ਨੇ ਠੁਕਰਾ ਦੇਣਾ।